ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Malkeet Rauni, ਤੁਹਾਡੇ ਨਾਲ ਅੱਜ ਇੱਕ ਗੱਲ ਸਾਂਝੀ ਕਰਨ ਲੱਗਿਆ। ਉਹ ਗੱਲ ਇਹ ਹੈ ਕਿ ਅ, ਆਪਾਂ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਅ, ਇਹੋ ਜਿਹੀ ਇੱਕ ਜਨਰੇਸ਼ਨ, ਇੱਕ ਇਹੋ ਜਿਹੀ ਫੌਜ ਖੜ੍ਹੀ ਹੋ ਗਈ ਹੈ ਜਿਹੜੀ ਵੱਡੇ ਛੋਟੇ ਦੇ ਬਿਨਾਂ ਲਿਹਾਜ਼ ਤੋਂ ਤੂੰ ਤੜਾਕ ਨਾਲ ਗੱਲ ਕਰਦੀ ਹੈ, ਜਿਹਨੂੰ ਐਟੀਕੇਟਸ, ਲਿਆਕਤ ਨਾਂ ਦੀ ਜਿਹੜੀ ਚੀਜ਼ ਨਹੀਂ ਹੈ। ਜਦੋਂ ਆਪਾਂ ਇਹਦੇ ਬਾਰੇ ਸੋਚਦੇ ਹਾਂ, ਮੈਨੂੰ ਇਹ ਲੱਗਦਾ ਕਿ ਇਹਦੇ ਵਿੱਚ ਗਲਤੀ ਜਿਹੜੀ ਅਸੀਂ ਫਾਦਰ ਫਿਗਰ ਲੋਕ ਹਾਂ, ਅੱਜ ਮਦਰ ਫਿਗਰ ਲੋਕ ਨੇ, ਇਹਦੇ ਵਿੱਚ ਗਲਤੀ ਸਾਡੀ ਹੈ। ਅਸੀਂ ਆਪਣੇ ਉਹਨਾਂ ਬੱਚਿਆਂ ਨੂੰ, ਉਸ ਪਨੀਰੀ ਨੂੰ ਉਹ ਸਿੱਖਿਆ ਨਹੀਂ ਦੇ ਸਕੇ, ਉਹਨਾਂ ਨੂੰ ਉਹ ਟਾਈਮ ਸਪੈਂਡ ਨਹੀਂ ਕਰ ਸਕੇ, ਉਹਨਾਂ ਨਾਲ ਉਹ ਗੱਲਾਂ ਇਤਿਹਾਸ ਦੀਆਂ ਜਾਂ ਚੰਗੀ ਜ਼ਿੰਦਗੀ ਦੀਆਂ ਸਾਂਝੀਆਂ ਨਹੀਂ ਕਰ ਸਕੇ, ਜਿਨ੍ਹਾਂ ਕਰਕੇ ਉਹ ਪੀੜ੍ਹੀ ਥੋੜ੍ਹੀ ਜਿਹੀ ਆਪ ਹੁਦਰੀ ਹੋ ਗਈ, ਜਿਨ੍ਹਾਂ ਕਰਕੇ ਉਹ ਬਿਨਾਂ ਕਮਾਂਡਰ ਦੇ ਫੌਜਾਂ, ਜਿਵੇਂ ਕਹਿੰਦੇ ਵੀ ਬਾਗੀ ਹੋ ਜਾਂਦੀਆਂ ਨੇ, ਉਵੇਂ ਹੋ ਗਈਆਂ। ਸੋ ਇਸ ਕਰਕੇ ਕਿਸੇ ਨੂੰ ਦੋਸ਼ ਦੇਣ ਦੇ ਨਾਲੋਂ ਸਾਨੂੰ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਜਦੋਂ ਬੱਚਾ ਇਸ ਦੁਨੀਆ ਦੇ ਉੱਤੇ ਆਉਂਦਾ ਹੈ ਤਾਂ ਬੱਚੇ ਨੂੰ ਇੱਕ ਖਾਸ ਕਿਸਮ ਦੀ ਟ੍ਰੇਨਿੰਗ ਦੀ ਲੋੜ ਹੁੰਦੀ ਹੈ। ਜਿਵੇਂ ਅਸੀਂ ਸਕੂਲਾਂ ਦੇ ਵਿੱਚ ਬੱਚੇ ਨੂੰ ਐਜੂਕੇਸ਼ਨ ਦੇ ਲਈ, ਪੜ੍ਹਾਈ ਲਈ ਭੇਜਦੇ ਹਾਂ, ਉਵੇਂ ਜਿਹੜੀ ਬੱਚੇ ਨੂੰ ਮੋਰਲ ਸਿੱਖਿਆ ਦੇਣੀ ਹੈ, ਬੱਚਿਆਂ ਨੂੰ ਜਿਹੜੀ ਨੈਤਿਕ ਸਿੱਖਿਆ ਦੇਣੀ ਹੈ, ਉਹ ਸਭ ਤੋਂ ਜਿਹੜਾ ਪਹਿਲਾ ਗੁਰੂ ਕਹਿੰਦੇ ਮਾਂ ਹੁੰਦਾ ਹੈ। ਸੋ ਪੇਰੈਂਟਸ ਬੱਚੇ ਦੇ ਪਹਿਲੇ ਗੁਰੂ ਹੁੰਦੇ ਨੇ। ਸੋ ਪਹਿਲੇ ਗੁਰੂ ਦੇ ਤੌਰ ਤੇ ਸਾਨੂੰ ਕੰਮ ਕਰਦੇ ਹੋਏ ਉਹਨਾਂ ਬੱਚਿਆਂ ਨੂੰ, ਕਿਉਂਕਿ ਬੱਚਾ ਇੱਕ ਵਿਅਕਤੀ ਹੈ, ਵੱਖਰੀ ਜਿਸ ਦੀ ਹਸਤੀ ਹੈ, ਸੋ ਇਸ ਕਰਕੇ ਉਹਨੇ ਸਾਡੇ ਸਮਾਜ ਦਾ ਇੱਕ ਜ਼ਿੰਮੇਵਾਰ ਨਾਗਰਿਕ ਬਣਨਾ ਹੁੰਦਾ। ਉਹਨੂੰ ਚੰਗਾ ਨਾਗਰਿਕ, ਜ਼ਿੰਮੇਵਾਰ ਨਾਗਰਿਕ ਬਣਾਉਣ ਦੇ ਵਿੱਚ ਸਾਡੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜੇ ਵੱਡੀ ਉਮਰ ਦੇ ਲੋਕ ਹਾਂ, ਫਾਦਰ ਫਿਗਰ ਲੋਕ ਹਾਂ, ਮਦਰ ਫਿਗਰ ਲੋਕ ਹਾਂ, ਸਾਨੂੰ ਸਾਡੇ ਪੇਰੈਂਟਸ ਨੇ ਆਪਣੇ ਸਾਰੇ ਕੰਮਾਂ ਦੇ ਵਿੱਚੋਂ, ਸਾਰੇ ਜੰਜਾਲਾਂ ਦੇ ਵਿੱਚੋਂ ਟਾਈਮ ਕੱਢ ਕੇ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸੁਣਾਈਆਂ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਜਨਜੀਵਨ ਦੇ ਵਿੱਚ ਗੁਜ਼ਰਦੇ ਹੋਏ ਸਿਖਾ ਦਿੱਤੀਆਂ, ਦੱਸ ਦਿੱਤੀਆਂ, ਜਿਹੜੀਆਂ ਸਾਡੀ ਜ਼ਿੰਦਗੀ ਵਿੱਚ ਅੱਜ ਕੰਮ ਆ ਰਹੀਆਂ ਨੇ, ਜਿਨ੍ਹਾਂ ਕਰਕੇ ਅਸੀਂ ਸਮਾਜ ਨੂੰ ਇੱਕ ਚੰਗੇ ਤੇ ਸੋਹਣੇ ਨਜ਼ਰੀਏ ਨਾਲ ਦੇਖਦੇ ਹਾਂ, ਜਿਨ੍ਹਾਂ ਕਰਕੇ ਅਸੀਂ ਕਿਰਤ ਦੇ ਲੜ ਲੱਗੇ ਹਾਂ, ਜਿਨ੍ਹਾਂ ਕਰਕੇ ਅਸੀਂ ਸਮਾਜ ਨੂੰ ਸੋਹਣਾ ਬਣਾਉਣ ਦਾ ਵੀ ਥੋੜ੍ਹਾ ਬਹੁਤਾ ਉਪਰਾਲਾ ਕਰਨ ਦਾ ਯੋਗਦਾਨ ਪਾ ਰਹੇ ਹਾਂ। ਸੋ ਮੈਂ ਸਮਝਦਾ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਸੀਗੀ, ਜਦੋਂ ਸਾਡੀ ਜਨਰੇਸ਼ਨ, ਸਾਡੇ ਬੱਚੇ ਅੱਗੇ ਹੋਏ, ਅਸੀਂ ਉਹਨਾਂ ਨੂੰ ਉਹ ਜ਼ਿੰਮੇਵਾਰੀਆਂ ਦਾ ਅਹਿਸਾਸ ਨਹੀਂ ਕਰਵਾ ਸਕੇ। ਅਸੀਂ ਇਸ ਗੱਲ ਤੇ ਜ਼ੋਰ ਦਿੰਦੇ ਰਹੇ ਕਿ ਬੱਚੇ ਨੂੰ ਉੱਥੇ ਪੜ੍ਹਾਇਆ ਜਾਵੇ, ਉਹ ਸੰਸਥਾ ਦੇ ਵਿੱਚ, ਉਹ ਸਕੂਲ 'ਚ ਭੇਜਿਆ ਜਾਵੇ ਜਿਹਦੀ ਫੀਸ ਜ਼ਿਆਦਾ ਹੈ, ਜਿਹਦੀਆਂ ਬਿਲਡਿੰਗਾਂ ਬਹੁਤ ਸੋਹਣੀਆਂ। ਸਾਨੂੰ ਲੱਗਦਾ ਸੀ ਸਾਡੇ ਬੱਚਿਆਂ ਦੇ ਕਿਰਦਾਰ ਉੱਥੇ ਹੀ ਬਣ ਜਾਣਗੇ। ਪਰ ਸਿੱਖਿਆ ਦੇ ਵਿੱਚ ਜਿੱਡਾ ਵੱਡਾ ਨਿਘਾਰ ਅੱਜ ਸਾਡੇ ਸਮਾਜ ਦੇ ਵਿੱਚ ਹੈ, ਇਹਦੇ ਵਿੱਚ ਇਹਦੇ ਬਾਰੇ ਖਾਸ ਵਿਚਾਰ ਕਰਨ ਦੀ ਤੇ ਖਾਸ ਸੋਚਣ ਦੀ ਲੋੜ ਹੈ, ਕਿਉਂਕਿ ਸਿੱਖਿਆ ਹਰ ਇੱਕ ਦਾ ਮੁੱਢਲਾ ਅਧਿਕਾਰ ਹੈ, ਸਭ ਨੂੰ ਸਿੱਖਿਆ ਮਿਲਣੀ ਚਾਹੀਦੀ ਹੈ। ਪਰ ਤੁਹਾਡਾ ਬੱਚਾ ਕਿਹਨਾਂ ਹੱਥਾਂ ਵਿੱਚ ਸੁਰੱਖਿਅਤ ਹੈ, ਇਹ ਗੱਲ ਯਕੀਨੀ ਬਣਾਉਣ ਦੀ ਲੋੜ ਹੈ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਦਾ ਅਨਮੋਲ ਹੀਰਾ, ਤੁਸੀਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਦੌਲਤ ਤੁਹਾਡੇ ਬੱਚੇ ਨੇ।
ਉਹਨਾਂ ਨੂੰ ਕਿਹਨਾਂ ਦੇ ਹੱਥਾਂ ਦੇ ਵਿੱਚ ਭੇਜ ਰਹੇ ਹੋ, ਕਿਹਨਾਂ ਹੱਥਾਂ ਦੇ ਵਿੱਚ ਪਲ ਬੜ ਰਿਹਾ ਹੈ, ਕਿਹਨਾਂ ਹੱਥਾਂ ਦੇ ਵਿੱਚ ਜਾ ਕੇ, ਕਿਹਨਾਂ ਲੋਕਾਂ ਦੇ ਕੋਲ ਜਾ ਕੇ ਉਹ ਕਿਹੋ ਜਿਹੀਆਂ ਗੱਲਾਂ ਸਿੱਖ ਰਿਹਾ ਹੈ, ਇਹਦੀ ਪਹਿਰੇਦਾਰੀ ਕਰਨਾ ਸਾਡਾ ਪੇਰੈਂਟਸ ਦਾ ਫਰਜ਼ ਹੋਣਾ ਚਾਹੀਦਾ ਹੈ। ਪਰ ਅਸੀਂ ਉਸ ਫਰਜ਼ ਤੋਂ ਮੁਨਕਰ ਹੋ ਗਏ। ਸਾਨੂੰ ਸਿਰਫ ਇੱਕੋ ਗੱਲ ਲੱਗਦੀ ਹੈ ਕਿ ਅਸੀਂ ਸਾਡਾ ਕੰਮ ਬੱਚਿਆਂ ਦੀ ਪੜ੍ਹਾਈ ਦੀ ਫੀਸ ਦੇਣਾ ਹੈ ਤੇ ਫੀਸ ਦੇਣ ਤੋਂ ਬਾਅਦ ਸਾਡਾ ਸਾਰਾ ਜਿਹੜਾ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਸੋ ਬੱਚੇ ਨੂੰ ਇਸ ਸਮਾਜ ਦਾ ਇੱਕ ਜ਼ਿੰਮੇਵਾਰ ਨਾਗਰਿਕ ਬਣਾਉਣਾ ਪੇਰੈਂਟਸ ਤੇ ਮਾਂ-ਬਾਪ ਦੀ ਜ਼ਿੰਮੇਵਾਰੀ ਹੁੰਦੀ ਹੈ। ਅਸੀਂ ਜ਼ਿੰਮੇਵਾਰੀ ਤੋਂ ਭੱਜੇ ਹਾਂ, ਉਹਦੇ ਕਾਰਨ ਹੀ ਇੱਕ ਇਹੋ ਜਿਹੀ ਫੌਜ ਸਾਡੇ ਸਮਾਜ ਦੇ ਵਿੱਚ ਤੁਰੀ ਫਿਰਦੀ ਹੈ, ਜਿਹੜੀ ਫੌਜ ਨੂੰ ਕਿਸੇ ਦੀ ਲਿਆਕਤ ਨਹੀਂ ਹੈ, ਕਿਸੇ ਨਾਲ ਗੱਲਬਾਤ ਕਰਨ ਦੀ ਨਹੀਂ ਹੈ। ਮੈਂ ਸਾਰਿਆਂ ਬਾਰੇ ਗੱਲ ਨਹੀਂ ਕਰਦਾ, ਬਹੁਤ ਸਾਰੇ ਲੋਕ ਬਹੁਤ ਚੰਗੇ ਕੰਮ ਕਰ ਰਹੇ ਨੇ, ਬਹੁਤ ਸਾਰੇ ਲੋਕ ਚੰਗੇ ਸਿਆਣੇ ਲੋਕ ਵੀ ਨੇ ਜਿਹੜੇ ਸਮਾਜ ਨੂੰ ਸੋਹਣਾ ਬਣਾਉਣ ਦਾ ਯਤਨ ਕਰਦੇ ਨੇ। ਮੈਂ ਆਪਣੀ ਹਰ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਕਿ ਸਾਰਿਆਂ ਲਈ ਗੱਲ ਨਹੀਂ ਹੁੰਦੀ, ਸਾਰੇ ਲੋਕਾਂ ਦੇ ਵਿੱਚ ਬਹੁਤ ਸਾਰੇ ਚੰਗੇ ਲੋਕ ਵੀ ਆਉਂਦੇ ਨੇ ਤੇ ਬਹੁਤ ਸਾਰੀ ਬਹੁਤ ਗਿਣਤੀ ਲੋਕ ਇਹੋ ਜਿਹੇ ਨੇ ਜਿਹੜੇ ਸਮਾਜ ਨੂੰ ਕੁਝ ਹੋਰ ਬਣਾਉਣਾ ਚਾਹੁੰਦੇ ਨੇ, ਸਮਾਜ ਨੂੰ ਕਿਸੇ ਹੋਰ ਪਾਸੇ ਲੈ ਕੇ ਜਾਣਾ ਚਾਹੁੰਦੇ ਨੇ। ਉਹ ਚਾਹੇ ਨਸ਼ਿਆਂ ਦੀ ਦਲਦਲ ਹੋਵੇ, ਚਾਹੇ ਉਹ ਕਿਸੇ ਦੀ ਮਾਰ ਕੁੱਟ ਦਾ ਮਸਲਾ ਹੋਵੇ, ਚਾਹੇ ਕਿਸੇ ਨੂੰ ਬੇਇੱਜ਼ਤ ਕਰਨ ਦਾ ਮਸਲਾ ਹੋਵੇ। ਸੋ ਮੈਂ ਪਹਿਲਾਂ ਵੀ ਕਿਹਾ ਕਿ ਸਮਾਜ ਦੇ ਵਿੱਚ ਸਾਡੇ ਕੋਲੇ ਬਹੁਤ ਸਾਰੀਆਂ ਕੁਦਰਤੀ ਦਾਤਾਂ ਇਹੋ ਜਿਹੀਆਂ ਹੁੰਦੀਆਂ ਨੇ, ਜਿਨ੍ਹਾਂ ਲੋਕਾਂ ਕੋਲੇ ਇੱਕ ਚੰਗੀ ਚੀਜ਼ ਹੁੰਦੀ ਹੈ, ਜਿਨ੍ਹਾਂ ਲੋਕਾਂ ਕੋਲੇ ਇੱਕ ਚੰਗਾ ਦਿਮਾਗ ਹੁੰਦਾ, ਜਿਨ੍ਹਾਂ ਲੋਕਾਂ ਕੋਲੇ ਆਪਣੇ ਜਨਜੀਵਨ ਨੂੰ ਹੋਰ ਸੋਹਣਾ ਬਣਾਉਣ ਦੇ ਸਾਧਨ ਹੁੰਦੇ ਨੇ ਤੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਦੇ ਲਈ ਮਿਹਨਤਾਂ ਕਰਦੇ ਨੇ, ਯਤਨ ਜਟਾਉਂਦੇ ਨੇ। ਕੋਈ ਡਾਕਟਰ ਬਣਦਾ, ਕੋਈ ਇੰਜੀਨੀਅਰ ਬਣਦਾ, ਕੋਈ ਲੇਖਕ ਬਣਦਾ, ਕੋਈ ਵੱਡਾ ਵਿਗਿਆਨੀ ਬਣਦਾ, ਕੋਈ ਕਲਾਕਾਰ ਬਣਦਾ। ਇਸ ਤਰ੍ਹਾਂ ਹਰ ਫੀਲਡ ਦੇ ਵਿੱਚ ਲੋਕ ਆਪੋ ਆਪਣਾ ਯੋਗਦਾਨ ਪਾਉਂਦੇ ਨੇ। ਪਰ ਜਿਹੜੇ ਅਰਾਜਕਤਾ ਫੈਲਾਉਣ ਵਾਲੇ ਲੋਕ ਨੇ, ਜਿਹੜੇ ਸਮਾਜ ਨੂੰ ਨਾ ਪੱਖੀ ਸੋਚ ਵਾਲੇ ਲੋਕ ਨੇ, ਜਿਹੜੇ ਸਮਾਜ ਨੂੰ ਕਿਸੇ ਹੋਰ ਪਾਸੇ ਲੈ ਕੇ ਜਾਣਾ ਚਾਹੁੰਦੇ ਨੇ, ਜਿਹੜੇ ਸਮਾਜ ਨੂੰ ਚੰਗੀ ਨਿਗਾਹ ਨਾਲ ਨਹੀਂ ਦੇਖਦੇ, ਜਿਹੜੇ ਸਮਾਜ ਵਿੱਚ ਜ਼ਿੰਮੇਵਾਰੀਆਂ ਨਹੀਂ ਸਮਝਦੇ, ਉਹ ਲੋਕ ਹਮੇਸ਼ਾ ਜਿਹੜੇ ਲੋਕ ਚੰਗਾ ਕੰਮ ਕਰਦੇ ਨੇ ਉਹਨਾਂ ਲਈ ਭੈੜੀ ਸ਼ਬਦਾਵਲੀ ਵਰਤਣਗੇ, ਉਹਨਾਂ ਲਈ ਮਾੜੇ ਸ਼ਬਦ ਵਰਤਣਗੇ, ਉਹਨਾਂ ਲਈ ਇਹ ਕਹਿਣਗੇ ਕਿ ਤੁਸੀਂ ਆਹ ਕੰਮ ਕਿਉਂ ਨਹੀਂ ਕਰਦੇ, ਉਹ ਕੰਮ ਕਿਉਂ ਨਹੀਂ ਕਰਦੇ। ਜਿਹੜੇ ਸਮਾਜ 'ਚ ਆਪ ਕੁਛ ਨਹੀਂ ਕਰਦੇ, ਗੱਲਾਂ ਕਰਦੇ ਨੇ, ਸਿਰਫ ਫੇਸਬੁੱਕ ਤੇ ਬਹਿ ਕੇ ਵਿਦਵਾਨ ਬਣਦੇ ਨੇ, ਉਹਨਾਂ ਲੋਕਾਂ ਨੂੰ ਸਮਾਜ ਵਿੱਚ ਹੋਰ ਚੰਗਾ ਕੁਛ ਨਹੀਂ ਕਰਨਾ ਆਉਂਦਾ, ਉਹਨਾਂ ਨੂੰ ਦੂਜਿਆਂ 'ਚ ਨੁਕਸ ਕੱਢਣੇ ਆਉਂਦੇ ਨੇ। ਸੋ ਆਓ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਯਤਨ ਜੁਟਾਈਏ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ ਇਸ ਧਰਤੀ ਤੇ ਆਏ ਹਾਂ ਤਾਂ ਕੋਈ ਨਾ ਕੋਈ ਯੋਗਦਾਨ ਪਾ ਕੇ ਇਸ ਸਮਾਜ ਨੂੰ ਸੋਹਣਾ, ਚੰਗਾ ਤੇ ਜਿਉਣ ਜੋਗਾ ਬਣਾਈਏ। ਸੋ ਦੂਜਿਆਂ ਦੀ ਤਰੱਕੀ ਦੇਖ ਕੇ ਖੁਸ਼ ਹੋਈਏ, ਖੁਸ਼ਹਾਲ ਹੋਈਏ, ਇਹੋ ਜਿਹੀ ਜ਼ਿੰਦਗੀ ਦੀ ਕਾਮਨਾ ਕਰਦੇ ਹਾਂ ਜੀ। ਸਾਰੇ ਆਪਾਂ ਇਹੋ ਜਿਹੇ ਜਿਹੜੇ ਨੈਗੇਟਿਵ ਪੱਖਾਂ ਨੂੰ ਨਕਾਰਦੇ ਹੋਏ ਪੋਜ਼ੀਟਿਵ ਪੱਖਾਂ ਦੀ ਗੱਲ ਕਰੀਏ ਤੇ ਪੋਜ਼ੀਟਿਵ ਰਹੀਏ ਤੇ ਆਉਣ ਵਾਲੀਆਂ ਜਨਰੇਸ਼ਨਾਂ ਦੇ ਲਈ ਇੱਕ ਚੰਗਾ ਤੇ ਸੋਹਣਾ ਸਮਾਜ ਛੱਡ ਕੇ ਜਾਈਏ, ਤਾਂ ਕਿ ਉਹ ਮਾਣ ਮਹਿਸੂਸ ਕਰ ਸਕਣ ਕਿ ਸਾਡੇ ਵੱਡ ਵਡੇਰੇ ਸਾਡੇ ਲਈ ਚੰਗਾ ਵਾਤਾਵਰਨ, ਚੰਗੀਆਂ ਹੋਰ ਚੀਜ਼ਾਂ ਤੇ ਚੰਗਾ ਸਾਡੇ ਲਈ ਸਮਾਜ ਦੇ ਵਿੱਚ ਪ੍ਰਭਾਵ ਛੱਡ ਕੇ ਗਏ ਨੇ, ਸਮਾਜ ਨੂੰ ਸੋਹਣਾ ਛੱਡ ਕੇ ਸਾਡੇ ਲਈ ਗਏ ਨੇ। ਉਹ ਤੋਂ ਅੱਗੇ ਸਾਡਾ ਕੰਮ ਕਰਨਾ ਫਰਜ਼ ਹੈ। ਆਓ ਇਹਨਾਂ ਗੱਲਾਂ ਤੇ ਪਹਿਰਾ ਦਈਏ ਤੇ ਸਮਾਜ ਨੂੰ ਹੋਰ ਸੋਹਣਾ ਬਣਾਉਣ ਦੇ ਵਿੱਚ ਆਪੋ ਆਪਣੀ ਜਿੱਥੇ ਲਾਈਨ ਤੁਸੀਂ ਕੰਮ ਕਰਦੇ ਹੋ, ਉੱਥੇ ਇਮਾਨਦਾਰੀ ਨਾਲ ਕੰਮ ਕਰਦੇ ਹੋਏ ਆਪੋ ਆਪਣੀ ਲਾਈਨ ਦੇ ਵਿੱਚ ਸਮਾਜ ਨੂੰ ਹੋਰ ਸੋਹਣਾ ਬਣਾਉਣ ਦੇ ਲਈ ਯਤਨ ਜੁਟਾਈਏ। ਆਪ ਜੀਏ ਤੇ ਦੂਜਿਆਂ ਨੂੰ ਜਿਉਣ ਦਈਏ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।